ਜਦੋਂ ਗੁਰੂ ਅਮਰਦਾਸ ਪਿਤਾ ਮਹਾਰਾਜ ਨੂੰ ਵਾਹਿਗੁਰੂ ਪਰਮਾਤਮਾ ਦੇ ਵੱਲੋਂ ਸੱਦਾ ਆਇਆ ਕਿ ਹੁਣ ਤੁਹਾਨੂੰ ਇਹ ਸਰੀਰਕ ਜਾਮਾ ਚੋਲਾ ਛੱਡਣਾ ਏ, ਸਮੇਟਣਾ ਏ, ਤੇ ਜਿਸ ਵਕਤ ਗੁਰੂ ਅਮਰਦਾਸ ਪਿਤਾ ਮਹਾਰਾਜ ਤੀਜੇ ਗੁਰਦੇਵ ਹੋਰਾਂ ਨੂੰ ਵਾਹਿਗੁਰੂ ਪਰਮਾਤਮਾ ਦੇ ਵੱਲੋਂ ਸੱਦਾ ਆਇਆ ਤੇ ਮਹਾਰਾਜ ਨੇ ਆਪਣੇ ਸਾਰੇ ਟੱਬਰ ਨੂੰ, ਆਪਣੇ ਸਾਰੇ ਪਰਿਵਾਰ ਨੂੰ ਆਪਣੇ ਲਾਗੇ ਬਿਠਾ ਲਿਆ ਤੇ ਬਿਠਾ ਕੇ ਬਹੁਤ ਸਾਰੀਆਂ ਹਿਦਾਇਤਾਂ ਕੀਤੀਆਂ ਔਰ ਦੱਸਿਆ ਕਿ ਮੇਰੇ ਜਾਣ ਤੋਂ ਪਿੱਛੋਂ ਕੀ ਕਰਨਾ ਤੇ ਕੀ ਨਹੀਂ ਕਰਨਾ। ਦੋਨੋਂ ਗੱਲਾਂ ਦਰਜ ਕੀਤੀਆਂ। ਕਰਨਾ ਕੀ ਉਹ ਵੀ ਦੱਸਿਆ ਕਿ ਕੇਸੋ ਗੋਪਾਲ ਪੰਡਿਤ ਸੱਦਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਉ, ਇਹ ਕਰਿਆ ਜੇ। ਤੇ ਆਖਿਆ ਜੀ ਆਹ ਕੁਝ ਨਹੀਂ ਕਰਨਾ, ਉਹ ਵੀ ਸਤਿਗੁਰ ਨੇ ਦਰਜ ਕੀਤਾ। ਔਰ ਜਦੋਂ ਇਹ ਸਾਰੇ ਦੇ ਸਾਰੇ ਬਚਨ ਬਾਬਾ ਸੁੰਦਰ ਜੀ ਹੋਰਾਂ ਨੇ ਇਹਨੂੰ ਕਲਮਬੰਦ ਕੀਤਾ ਤੇ ਫਿਰ ਇਸ ਬਾਣੀ ਦਾ ਨਾਮ ਲਿਖਿਆ ਗਿਆ, ਸਿਰਲੇਖ ਬਣਿਆ ਤੇ ਬਾਣੀ ਸੀ ਰਾਮਕਲੀ ਸੱਦ। ਤੇ ਜਿਹਦਾ ਅੱਖਰੀ ਅਰਥ ਇਹੀ ਬਣਦਾ ਸੱਦ ਅਰਥ ਤੇ ਸੱਦਾ, ਭਾਵ ਕਿ ਗੁਰੂ ਅਮਰਦਾਸ ਪਾਤਸ਼ਾਹ ਪਿਤਾ ਮਹਾਰਾਜ ਜੀ ਹੋਰਾਂ ਨੂੰ ਜਦੋਂ ਪਰਮਾਤਮਾ ਵਾਹਿਗੁਰੂ ਵੱਲੋਂ ਸੱਦਾ ਆਇਆ ਜਾਣ ਦਾ, ਉੱਥੇ ਅਰਥ ਇਹ ਸੱਦਾ ਬੁਲਾਇਆ ਗਿਆ। ਔਰ ਬਿਲਕੁਲ ਇੱਥੇ ਵੀ ਇਹੀ ਗੱਲ ਏ। ਆਖਣ ਲੱਗੇ ਆਹ ਸਰੀਰ ਦੇ ਅੰਦਰ ਮਾਨੋ ਇੱਕ ਦਰਬਾਰ ਸਜਿਆ, ਇਹ ਸੱਦੇ ਹੋਏ ਇਸ ਬਣਾਏ ਹੋਏ ਦਰਬਾਰ ਦੇ ਵਿੱਚ ਜੀਭ ਦਾ ਚਸਕਾ ਮਾਨੋ ਰਾਜਾ ਬਣ ਕੇ ਬੈਠਾ ਤੇ ਮਹਾਰਾਜ ਕਹਿੰਦੇ ਪਾਪ ਵਜ਼ੀਰ ਬਣ ਕੇ ਬੈਠਾ ਤੇ ਚੌਧਰੀ ਬਣ ਸਿਕਦਾਰ ਬੈਠਾ। ਸਤਿਗੁਰ ਪਾਤਸ਼ਾਹ ਜੀ ਕਹਿਣ ਲੱਗੇ ਕੂੜ ਚੌਧਰੀ ਬਣਿਆ ਤੇ ਮਹਾਰਾਜ ਕਹਿੰਦੇ ਕਾਮ ਨੂੰ ਸੱਦਿਆ ਗਿਆ, ਬੁਲਾਇਆ ਗਿਆ ਤੇ ਆਖਿਆ ਜੀ ਸਲਾਹ ਮਸ਼ਵਰਾ ਕਰੀਏ। ਵੇਖੋ ਇੱਕ ਪੱਖ ਸਮਝ ਲਓ, ਜਦੋਂ ਵੀ ਕਦੇ ਅਸੀਂ ਤੁਸੀਂ ਕਿਸੇ ਗੱਲ ਵਿੱਚ ਹੋਈਏ ਤੇ ਅਸੀਂ ਕਿਸੇ ਨੂੰ ਬੁਲਾਉਂਦੇ ਹਾਂ ਵੀ ਯਾਰ ਆਓ ਸਲਾਹ ਮਸ਼ਵਰਾ ਕਰੀਏ, ਤੇ ਜਦੋਂ ਬੁਲਾਇਆ ਜਾਂਦਾ ਤੇ ਇਹ ਸਮਝ ਕੇ ਬੁਲਾਇਆ ਜਾਂਦਾ ਜਾਂ ਵੇਖਿਆ ਜਾਂਦਾ ਹੈ ਵੀ ਕਿਹੜਾ ਬੰਦਾ ਸਿਆਣਾ ਬਿਆਣਾ ਵੇਖੀਏ ਜਿਹੜਾ ਚੰਗੀ ਸਲਾਹ ਦੇਵੇ, ਮਤਲਬ ਤਜਰਬੇਕਾਰ ਵੀ ਹੋਵੇ, ਮਤਲਬ ਹੋਸ਼ ਵੀ ਉਹਦੇ ਕੋਲ ਤੇ ਜੋਸ਼ ਵੀ ਉਹਦੇ ਕੋਲ ਹੋਵੇ, ਸਲਾਹ ਉਹਦੀ ਮੰਨ ਕੇ ਲਾਹਾ ਪਹੁੰਚੇ, ਫਾਇਦਾ ਹੋਵੇ, ਅਸੀਂ ਉਸ ਬੰਦੇ ਦੀ ਪੜਚੋਲ ਕਰਦੇ ਹਾਂ। ਤੇ ਕਦੇ ਵੀ ਅਸੀਂ ਉਸ ਬੰਦੇ ਨੂੰ ਸੱਦੇ 'ਚ ਨਹੀਂ ਬੁਲਾਉਂਦੇ ਸਲਾਹ ਵਾਸਤੇ ਜਿਹਦਾ ਇਹ ਪਤਾ ਲੱਗੇ ਵੀ ਇਹਦੇ ਗੱਲ ਕਰਨ ਦਾ ਤਰੀਕਾ ਢੰਗ ਕੋਈ ਬਹੁਤਾ ਚੰਗਾ ਨਹੀਂ ਹੈਗਾ, ਇਹਨੇ ਸਗੋਂ ਗੱਲ ਨਿਬੇੜਨੀ ਤਾਂ ਘੱਟ, ਖਿਲਾਰਾ ਜ਼ਿਆਦਾ ਪਾ ਦੇਣਾ। ਜਿਹੜਾ ਖਿਲਾਰਾ ਪਾਵੇ ਉਹਦੇ ਕੋਲ ਕਦੇ ਸਲਾਹ ਨਹੀਂ ਲਈ ਜਾਂਦੀ। ਸਲਾਹ ਹਮੇਸ਼ਾ ਮੰਨੀ ਉਹਦੀ ਜਾਂਦੀ ਜਾਂ ਲਈ ਜਾਂਦੀ ਏ ਜਿਹਦੀ ਸਲਾਹ ਲਿੱਤਿਆਂ ਗੱਲ ਸਿਮਟ ਜਾਏ ਜਾਂ ਗੱਲ ਤੋੜ ਸਿਰੇ ਬੰਨੇ ਲੱਗ ਜਾਏ।
ਇਸੇ ਕਰਕੇ ਹੀ ਜਿਹੜੀ ਐਡਵਾਈਸ ਕਰਨ ਦੀ ਗੱਲ ਏ, ਉਹ ਇਸ ਗੱਲ ਦੇ ਉੱਤੇ ਤਵੱਜੋ ਦਿੱਤੀ ਜਾਂਦੀ ਕਿ ਸਿਆਣੇ ਬਿਆਣੇ ਦੀ ਸਲਾਹ ਲਈ ਜਾਵੇ। ਪਰ ਮਹਾਰਾਜ ਕਹਿੰਦੇ ਇੱਥੇ ਕੀ ਹੋਇਆ ਜੀ? ਕਾਮ ਨੂੰ ਬੁਲਾਇਆ ਗਿਆ, ਆਖਿਆ ਕਿ ਜੀ ਆਓ ਸਲਾਹ ਕਰੀਏ। ਉਸ ਜੀਵਨ ਦੀ ਬਰਬਾਦੀ ਕਿਉਂ ਨਹੀਂ ਹੋਵੇਗੀ?